ਗੁਰਬਾਣੀ ਸੰਵਾਦ ਪ੍ਰੋਗਰਾਮ ਵਿੱਚ ਸਾਡਾ ਜਿਹੜਾ ਦੂਜਾ ਹਿੱਸਾ, ਇਹਦੇ ਵਿੱਚ ਅਸੀਂ ਜਿਵੇਂ ਕਿ ਪਹਿਲਾਂ ਅਨਾਉਂਸ ਕਰ ਚੁੱਕੇ ਹਾਂ, ਅਸੀਂ ਕੁਝ ਉਹ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਦੇ ਹਾਂ, ਉਹਨਾਂ ਨਾਲ ਇੰਟਰਵਿਊ ਕਰਦੇ ਹਾਂ, ਉਹਨਾਂ ਤੋਂ ਵੱਧ ਤੋਂ ਵੱਧ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਨੂੰ ਬਾਣੀ ਨਾਲ ਜੁੜਨ, ਬਾਣੀ ਪੜ੍ਹਨ, ਬਾਣੀ ਵਿਚਾਰਨ ਨਾਲ ਉਹਨਾਂ ਨੂੰ ਕੀ ਲਾਭ ਹੋਇਆ। ਲਾਭ ਤੋਂ ਅਸੀਂ ਭਾਵ ਲੈਂਦੇ ਹਾਂ ਕਿ ਉਹਨਾਂ ਦੇ ਆਚਰਣ ਵਿੱਚ, ਆਚਰਣ ਉਸਾਰੀ ਵਿੱਚ ਬਾਣੀ ਦਾ ਕਿੰਨਾ ਕੁ ਯੋਗਦਾਨ ਆ। ਇਸ ਪ੍ਰੋਗਰਾਮ ਵਿੱਚ ਅਸੀਂ ਇਹ ਨਹੀਂ ਜਾਣਨਾ ਚਾਹੁੰਦੇ, ਅਸੀਂ ਜਿਹੜੇ ਸਾਡੇ ਵਿਦਵਾਨ ਸੱਜਣ ਹੁੰਦੇ ਆ ਜਾਂ ਜਨ ਸਧਾਰਨ ਵੀ ਜਿਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਜਾਂ ਕਰਾਂਗੇ, ਉਹਨਾਂ ਨੂੰ ਬਾਣੀ ਪੜ੍ਹਨ ਨਾਲ ਕੋਈ ਮਾਇਕ ਕੀ ਲਾਭ ਹੋਇਆ ਜਾਂ ਹੋਰ ਕੋਈ ਐਸਾ ਕੀ ਲਾਭ ਹੋਇਆ, ਅਸੀਂ ਉਹਦੇ ਬਾਰੇ ਨਹੀਂ ਜਾਣਨਾ ਚਾਹੁੰਦੇ। ਸਾਡਾ ਜਿਹੜਾ ਮੁੱਖ ਮਕਸਦ ਆ ਕਿ ਬਾਣੀ ਪੜ੍ਹਨ ਨਾਲ ਉਹਨਾਂ ਦੇ ਜੀਵਨ ਵਿੱਚ ਕੀ ਪਰਿਵਰਤਨ ਆਇਆ, ਇਹਦੇ ਉੱਤੇ ਸਾਡਾ ਜ਼ੋਰ ਹੁੰਦਾ। ਤੋ ਅੱਜ ਮੇਰੇ ਨਾਲ ਗਿਆਨੀ ਰਜਿੰਦਰ ਸਿੰਘ ਜੀ ਸ਼ਾਮਲ ਹੋਏ ਆ। ਇਹਨਾਂ ਪਾਸੋਂ ਅਸੀਂ ਜਾਣਨਾ ਚਾਹਾਂਗੇ ਕਿ ਇਹਨਾਂ ਨੂੰ ਬਾਣੀ ਪੜ੍ਹਨ ਨਾਲ, ਵਿਚਾਰਨ ਨਾਲ ਜਾਂ ਇੰਝ ਆਖੀਏ ਕਿ ਇਸ ਰਾਹ 'ਤੇ ਤੁਰਨ ਨਾਲ ਇਹਨਾਂ ਨੂੰ ਕਿਹੋ ਜਿਹਾ ਲਾਭ ਹੋਇਆ, ਕਿੰਨਾ ਕੁ ਲਾਭ ਹੋਇਆ, ਅਸੀਂ ਇਹਨਾਂ ਪਰੋਂ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਭਾਈ ਰਜਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਇਸ ਚੈਨਲ ਤੇ, ਇਸ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਆ। ਤੁਸੀਂ ਥੋੜ੍ਹਾ ਜਿਹਾ ਪਹਿਲਾਂ ਬਰੀਫਲੀ ਆਪਣੇ ਬਾਰੇ ਦੱਸੋ ਤੇ ਤਾਂ ਕਿ ਸਾਡੇ ਜਿਹੜੇ ਦਰਸ਼ਕ ਆ, ਕਿਉਂਕਿ ਉਹ ਤੁਹਾਥੋਂ ਨਹੀਂ ਜਾਣੂ ਕਿ ਤੁਸੀਂ ਕੌਣ ਹੋ, ਕਿਵੇਂ ਤੁਸੀਂ ਇਸ ਪਾਸੇ ਆਏ ਹੋ, ਕੀ ਤੁਹਾਡਾ ਯੋਗਦਾਨ ਆ, ਤਾਂ ਤਾਂ ਕਿ ਸਾਡੇ ਦਰਸ਼ਕ ਜਿਹੜੇ ਆ ਉਹ ਵੀ ਤੁਹਾਡੇ ਬਾਰੇ ਸੰਖੇਪ ਜਿਹੀ ਜਾਣਕਾਰੀ ਜਿਹੜੀ ਆ ਉਹ ਹਾਸਲ ਕਰ ਸਕਣ ਜੀ।
ਸਭ ਤੋਂ ਪਹਿਲੇ ਮੈਂ ਸਿੱਖ ਜਗਤ ਸੰਗਤਾਂ ਨੂੰ ਸਤਿਗੁਰੂਆਂ ਦੀ ਫਤਿਹ ਪ੍ਰਵਾਨ ਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਭਾਈ ਸਾਹਿਬ ਜੀ ਨੇ, ਭਾਈ ਸਾਹਿਬ ਜੀ ਦਾ ਹੁਕਮ ਹੈ ਕਿ ਆਪਣੇ ਬਾਰੇ ਆਪ ਜੀ ਦੱਸੋ ਤੇ ਕਿਵੇਂ ਅਸੀਂ ਸਤਿਗੁਰੂ ਦੇ ਮਾਰਗ ਦੇ ਵਿੱਚ ਆਏ ਤੇ ਸਾਨੂੰ ਕੌਣ, ਕਿਹੜੀ ਉਹ ਸ਼ਖਸੀਅਤ ਸੀ ਜੋ ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਅਤੇ ਇਹਨਾਂ ਦੇ ਓਟ ਆਸਰੇ ਵਿੱਚ ਸਾਨੂੰ ਇਹ ਸੁਭਾਗ ਮੌਕਾ ਦਿੱਤਾ।
ਜੀ।
ਤੇ ਸਾਡਾ ਕੋਈ ਮਕਸਦ ਨਹੀਂ ਸੀ, ਸਾਨੂੰ ਤਾਂ ਅਸੀਂ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਸਤਿਗੁਰਾਂ ਦਾ ਹੁਕਮ ਹੈ। ਮੇਰੇ ਪਿਤਾ ਜੀ ਗ੍ਰੰਥੀ ਸਨ।
ਅੱਛਾ ਜੀ।
ਤੇ ਜਦੋਂ ਮੇਰੇ ਪਿਤਾ ਜੀ ਛੁੱਟੀ ਤੋਂ ਆਉਂਦੇ ਸਨ ਤੇ ਉਹ ਸਾਨੂੰ ਬਿਠਾ ਕੇ ਸਾਰੇ ਬੱਚਿਆਂ ਨੂੰ, ਮੇਰੀ ਭੈਣਾਂ ਨੂੰ ਤੇ ਸਾਰਿਆਂ ਨੂੰ ਰੋਜ਼ ਹੀ ਸੰਧਿਆ ਵੇਲੇ ਸੋਦਰ ਤੋਂ ਬਾਅਦ ਜਾਪ ਕਰਾਉਂਦੇ ਸਨ।
ਹੂੰ ਅੱਛਾ ਜੀ।
ਤੇ ਸਾਨੂੰ ਇੱਕੋ ਹੀ ਰਾਹ ਦੱਸਿਆ ਸਾਡੇ ਪਿਤਾ ਜੀ ਨੇ ਕਿ ਜੇ ਸਤਿਗੁਰ ਦੇ ਮਾਰਗ ਤੇ ਚੱਲੋਗੇ ਤੇ ਇਹਦੇ ਵਿੱਚ ਕਦੇ ਵੀ ਤੁਹਾਨੂੰ ਦੁੱਖ ਤਕਲੀਫ ਨਹੀਂ ਆਵੇਗੀ, ਤੇ ਭਰੋਸਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਰਨਾ ਹੈ।
ਹੂੰ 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 ਹੂੰ
ਤੇ ਉਹ ਅਸੀਂ ਆਪਣੇ ਦਿਮਾਗ ਵਿੱਚ ਗੱਲ ਬਿਠਾ ਲਈ ਤੇ ਬਚਪਨ ਤੋਂ ਹੀ ਸਾਨੂੰ ਚਾਅ ਚੜ੍ਹ ਗਿਆ। ਅਸੀਂ ਬਚਪਨ ਦੇ ਵਿੱਚ ਹੀ ਸਾਨੂੰ ਇੱਕ ਐਸਾ ਚਾਅ ਚੜ੍ਹਿਆ ਕਿ ਅਸੀਂ ਪੰਜਾਬੀ ਸਿੱਖਣੀ ਹੈ, ਇਹ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਜੁੜਨਾ ਹੈ। ਜਿਵੇਂ ਜਿਵੇਂ ਅਸੀਂ ਗੁਰੂ ਘਰ ਜਾਂਦੇ ਸੀ, ਭਾਈ ਸਾਹਿਬ ਜੀ ਨੂੰ ਦੇਖਦੇ ਸਨ ਕਿ ਭਾਈ ਸਾਹਿਬ ਜੀ ਉਸ ਵਕਤ ਕੀ ਕਰ ਰਹੇ ਨੇ, ਤੇ ਅਸੀਂ ਅੱਗੇ ਅੱਗੇ ਹੋ ਕੇ ਸੇਵਾ ਕਰਦੇ ਸੀ। ਤੇ ਮੌਕਾ ਮਿਲਿਆ, ਪਿਤਾ ਜੀ ਨੇ ਸਾਨੂੰ ਵਿਦਿਆਲੇ ਵਿੱਚ ਪਾ ਦਿੱਤਾ ਕਿ ਜੇ ਗੁਰੂ ਦੇ ਰਾਹ ਤੇ ਚੱਲੋਗੇ ਤੇ ਬਹੁਤ ਕੁਛ ਇਹਦੇ ਵਿੱਚ ਪ੍ਰਾਪਤ ਹੋਵੇਗਾ। ਫਿਰ ਵੀ ਅਸੀਂ ਉਹਦੇ ਵਿੱਚ ਥੋੜ੍ਹਾ ਜਿਹਾ, ਦੇਖੋ ਮਨ ਹੈ, ਕਦੇ ਭਟਕ ਵੀ ਜਾਂਦਾ ਹੈ, ਤੇ ਫਿਰ ਵੀ ਅਸੀਂ ਪਿਤਾ ਜੀ ਨੂੰ ਕਿਹਾ ਜਿਵੇਂ ਆਪ ਜੀ ਦੀ ਇੱਛਾ ਹੋਵੇ, ਤੇ ਅਸੀਂ ਵਿਦਿਆਲੇ ਗਏ, ਉੱਥੇ ਪੜ੍ਹਾਈ ਵੀ ਕੀਤੀ, ਸਭ ਕੁਝ ਕੀਤਾ।
ਹੂੰ ਹੂੰ
ਜਦੋਂ ਪੜ੍ਹਾਈ ਕਰਕੇ ਫਿਰ ਉੱਧਰੋਂ ਬਾਹਰ ਆਏ,
ਕਿਹੜੇ ਵਿਦਿਆਲੇ ਤੁਸੀਂ ਵਿੱਦਿਆ ਪ੍ਰਾਪਤ ਕੀਤੀ ਹੈ?
ਮੈਂ ਗੁਰੂ ਕੀ ਤਾਲ ਆਗਰਾ, ਹਾਂ, ਉੱਥੇ ਵੀ ਵਿੱਦਿਆ ਲਿੱਤੀ ਹੈ।
ਅੱਛਾ, ਗੁਰੂ ਕੀ ਤਾਲ ਆਗਰਾ 'ਚ। ਅੱਛਾ,
ਹਜੂਰ ਸਾਹਿਬ ਜਿਹੜਾ ਆਪਣਾ ਈਸ਼ਰ ਸਿੰਘ ਜੀ ਸਾਡੇ ਉਸਤਾਦ ਜੀ ਸਨ, ਸੂਰਮੇ ਜਿਹੜੇ ਹੈਗੇ ਨੇ,
ਹਾਂ ਹਾਂ ਜੀ।
ਉਹਨਾਂ ਕੋਲ ਵੀ ਮੈਂ ਵਿੱਦਿਆ ਲਿੱਤੀ ਹੈ ਤੇ ਉੱਥੇ ਮੈਂ ਕਾਫੀ ਗੁਰੂ ਸਾਹਿਬ ਨੇ ਕਿਰਪਾ ਕੀਤੀ। ਫਿਰ ਉਸ ਤੋਂ ਬਾਅਦ ਮੈਂ ਜਦੋਂ ਦਿੱਲੀ ਆਇਆ, ਮੇਰੇ ਪਿਤਾ ਜੀ ਦਿੱਲੀ ਟਿਕਾਣਾ ਸਾਹਿਬ ਗੁਰਦੁਆਰਾ ਪੰਜਾਬੀ ਬਾਗ, ਉੱਥੇ ਗ੍ਰੰਥੀ ਦੀ ਡਿਊਟੀ ਨਿਭਾਉਂਦੇ ਸਨ ਤੇ ਉੱਥੇ ਵੀ ਮੈਂ ਕਾਫੀ ਚਿਰ ਸੰਤ ਹਰਬੰਸ ਸਿੰਘ ਜੀ ਸੇਵਾ ਪੰਥੀ ਵਾਲੇ,
ਹੂੰ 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 ਹੂੰ
ਉਹਨਾਂ ਦੇ ਨਾਲ ਰਹਿ ਕੇ ਸਤਿਗੁਰੂਆਂ ਦੀ ਬਾਣੀ ਉਹਨਾਂ ਨੇ ਮੈਨੂੰ ਕਾਫੀ ਕੰਠ ਕਰਾਈ। ਤੇ ਕਹਿਣ ਦਾ ਭਾਵ ਫਿਰ ਬਾਅਦ ਵਿੱਚ ਦੇਖੋ ਵੱਡੇ ਵੱਡੇ ਜਿਹੜੇ ਗੁਣੀਕਾਰ ਨੇ ਉਹ ਵੀ ਭਟਕ ਜਾਂਦੇ ਨੇ, ਅਸੀਂ ਤਾਂ ਕੁਝ ਵੀ ਨਹੀਂ ਹੈ। ਤੇ ਥੋੜ੍ਹਾ ਜਿਹਾ ਭਟਕਾਓ ਜ਼ਿੰਦਗੀ ਵਿੱਚ ਆ ਗਿਆ ਸੀਗਾ।
ਜੀ।
ਅਸੀਂ ਇਸ ਪਾਸੇ ਨੂੰ ਛੱਡ ਕੇ ਕਿਸੇ ਹੋਰ ਪਾਸੇ ਤੁਰਨ ਲੱਗੇ ਸੀ, ਕੋਈ ਕੰਮਕਾਰ ਸੰਸਾਰਿਕ ਜਿਵੇਂ
ਹੂੰ ਹੂੰ ਹੂੰ
ਕਰਨ ਲੱਗੇ ਸੀ। ਕਿਰਤਾਂ ਅਸੀਂ ਸ਼ੁਰੂ ਤੋਂ ਹੀ ਕੀਤੀ ਹੈਗੀ ਹੈ
ਹੂੰ
ਤੇ ਉਸ ਵਿੱਚ ਨਾ ਸਾਨੂੰ ਲਾਭ ਨਹੀਂ ਹੋਇਆ। ਲਾਭ ਹੋਇਆ ਇਸ ਕਰਕੇ ਨਹੀਂ ਕਿ ਪਰਮੇਸ਼ਵਰ ਤੋਂ ਭੁੱਲੇ ਹਾਂ, ਵਿਆਪਨ ਸਭੈ ਰੋਗ।
ਹੂੰ ਹੂੰ ਹੂੰ
ਤੇ ਬਾਣੀ ਉਹੀ ਬਾਰ-ਬਾਰ ਅੰਦਰ ਆਈ ਜਾਂਦੀ ਸੀ ਕਿ ਤੂੰ ਪਰਮੇਸ਼ਵਰ ਦਾ ਦੁਆਰ ਛੱਡ ਕੇ,
ਹੂੰ
ਪਰਮੇਸ਼ਵਰ ਅਕਾਲ ਪੁਰਖ ਦਾ ਦੁਆਰ ਛੱਡ ਕੇ ਇਹ ਪਾਸੇ ਲੱਗਿਆ ਜਿਸ ਦੀ ਪੂਰਤੀ ਗੁਰੂ ਨਾਨਕ ਦੇ ਘਰ ਵਿੱਚ ਨਹੀਂ ਹੋਈ, ਉੱਥੇ ਕਿਤੇ ਵੀ ਨਹੀਂ ਹੋ ਸਕਦੀ ਸੰਸਾਰ ਵਿੱਚ। ਇਹ ਬਾਰ-ਬਾਰ ਇਹ ਸ਼ਬਦ, ਇਹ ਬਾਰ-ਬਾਰ ਇਹ ਵਿਚਾਰ ਸਾਡੇ ਮਨ ਵਿੱਚ ਆਈ ਜਾ ਰਿਹਾ ਸੀ।
ਹੂੰ
ਫਿਰ ਇਸੇ ਪਾਸੇ ਅਸੀਂ ਦੁਬਾਰਾ ਜਦੋਂ ਆਏ ਤੇ ਸਤਿਗੁਰ ਤੋਂ ਭੁੱਲਾਂ ਚੁੱਕਾਂ ਦੀ ਖਿਮਾ ਮੰਗੀ ਤੇ ਸਤਿਗੁਰੂ ਨੇ ਅੱਜ ਬੜੀ ਕਿਰਪਾ ਹੈ ਸਤਿਗੁਰੂ ਜੀ ਦੀ ਕਿ ਅੱਜ ਮੇਰੇ ਦੋ ਬੇਟੇ ਹੈਗੇ ਨੇ ਤੇ ਵਾਈਫ ਵੀ।
ਹਾਂ
ਤੇ ਕਈ ਕਹਿੰਦੇ ਨੇ ਜੀ ਤੁਸੀਂ ਗਿਆਨੀ ਜੀ ਹੋ ਕੇ ਆਪਣਾ ਆਪਣੇ ਬੇਟੇ ਨੂੰ ਇਸ ਪਾਸੇ ਨਾ ਲਾਇਓ। ਮੈਂ ਕਿਹਾ ਨਹੀਂ,
ਆਮ ਤੌਰ 'ਤੇ ਇਹੀ ਜਿਹੜਾ ਦੇਖਣ ਚ ਆਉਂਦਾ, ਜਿਹੜੇ
ਆਮ ਤੌਰ ਤੇ ਇਹੀ ਜਿਹੜਾ ਦੇਖਣ ਜਾ ਰਿਹਾ ਕਿ ਤੁਸੀਂ ਨਾ ਆਪਣੇ, ਤੁਸੀਂ ਗ੍ਰੰਥੀ ਹੈਗੇ ਹੋ, ਕਥਾਵਾਚਕ, ਆਪਣੇ ਬੱਚੇ ਨੂੰ ਇਸ ਪਾਸੇ ਨਾ ਲਾਇਓ।
ਮੋਸਟਲੀ ਬੱਚੇ ਲੱਗਦੇ, ਕਈ ਜ਼ਿਆਦਾ ਜ਼ਿਆਦਾ ਬੱਚੇ ਲੱਗਦੇ ਵੀ ਨਹੀਂ, ਕਿਉਂਕਿ ਉਹਨਾਂ ਨੇੜੇ ਹੋ ਕੇ ਆਪਣੇ ਪਿਤਾ ਦੀ ਜੋ ਜਿਸ ਤਰ੍ਹਾਂ ਹਾਲਾਤਾਂ ਵਿੱਚ ਲੰਘਦੇ ਆ ਉਹ ਉਹ ਦੇਖਿਆ ਹੁੰਦਾ।
ਹਾਂਜੀ ਹਾਂਜੀ ਤੇ ਫਿਰ ਜੀ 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 ਹਾਂਜੀ ਹਾਂਜੀ
ਮਤਲਬ ਹੋਰ ਕਈ ਪਹਿਲੂ ਵੀ ਆ ਉਹਦੇ 'ਚ, ਇੱਕ ਵੱਡਾ ਇੱਕ ਕਾਰਨ ਇਹ ਵੀ ਆ ਕਿ ਉਹਨਾਂ ਦੇਖਿਆ ਹੁੰਦਾ, ਇਸ ਕਰਕੇ ਉਹ ਕੋਈ ਵੀ ਜਿਹੜਾ ਬੱਚਾ ਜਿਹੜਾ ਉਹ ਖੁਸ਼ੀ ਨਾਲ ਇਸ ਪਾਸੇ ਨਹੀਂ ਤੁਰਦਾ।
ਜੀ ਹਾਂਜੀ, ਖੁਸ਼ੀ ਨਾਲ ਇਸ ਪਾਸੇ ਨਹੀਂ ਤੁਰਦਾ।
ਜੀ।
ਪਰ ਮੇਰਾ ਕਹਿਣਾ ਇਹੀ ਹੈ ਕਿ ਹਮੇਸ਼ਾ ਇੱਕੋ ਹੀ ਸ਼ਬਦ ਨੂੰ ਯਾਦ ਰੱਖਣਾ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ।
ਹੂੰ
ਜਿਸ ਅਕਾਲ ਪੁਰਖ ਨੇ ਤੁਹਾਨੂੰ ਸਭ ਕੁਝ ਦਿੱਤਾ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼।
ਹੂੰ
ਅਸੀਂ ਬਾਣੀ ਰੋਜ਼ ਪੜ੍ਹਦੇ ਤਾਂ ਹਾਂ, ਪਰ ਉਸ ਬਾਣੀ ਨੂੰ ਵਿਚਾਰਦੇ ਨਹੀਂ।
ਅ, ਤੁਸੀਂ ਇਹ ਦੱਸਿਓ ਰਜਿੰਦਰ ਸਿੰਘ ਜੀ ਕਿ ਤੁਸੀਂ ਫਿਰ ਜਦੋਂ ਐਜ਼ ਏ ਗ੍ਰੰਥੀ ਡਿਊਟੀ ਨਿਭਾਉਣਾ ਸ਼ੁਰੂ ਕੀਤੀ, ਤੇ ਇਹ ਡਿਊਟੀ 'ਚ ਆਮ ਲੋਕਾਂ ਲਈ ਤਾਂ ਭਾਵੇਂ ਬਈ ਬੜਾ ਸੌਖਾ ਕੰਮ ਆ, ਖੈਰ ਬਹੁਤ ਕਈ ਚੁਣੌਤੀਆਂ ਭਰਪੂਰ ਜਿਹੜਾ ਇਹ ਸੇਵਾ, ਅਤੇ ਇੱਥੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ, ਸਮੱਸਿਆ ਆਉਂਦੀਆਂ, ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ ਵਾਹ ਪੈਂਦਾ, ਅਤੇ ਕਈ ਵਾਰ ਬੰਦੇ ਜਿਹੜੇ ਆ ਉਹ ਡੋਲ ਜਾਂਦੇ ਆ, ਉਹਨਾਂ ਦਾ ਵਿਸ਼ਵਾਸ ਡਗਮਗਾ ਜਾਂਦਾ।
ਜੀ। ਹਾਂਜੀ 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 ਹੂੰ ਹੂੰ ਹਾਂਜੀ ਹਾਂਜੀ ਜੀ ਹਾਂਜੀ ਹਾਂਜੀ
ਕੀ ਤੁਹਾਡੀ ਜ਼ਿੰਦਗੀ ਵਿੱਚ ਵੀ ਐਸਾ ਕਦੇ ਆਇਆ ਕਿ ਤੁਹਾਨੂੰ ਲੱਗਾ ਹੋਵੇ ਜਦੋਂ ਕੋਈ ਐਸੀ ਮੁਸ਼ਕਲ ਆਈ, ਕੋਈ ਪਰੇਸ਼ਾਨੀ ਆਈ, ਜਾਂ ਕਿਸੇ ਵੇਲੇ ਤੁਹਾਡਾ ਜਿਹੜਾ ਉਹ ਤੁਹਾਡੇ ਨਾਲ ਚੰਗੀ ਤਰ੍ਹਾਂ ਵਿਵਹਾਰ ਨਹੀਂ ਕੀਤਾ ਗਿਆ, ਕੀ ਤੁਹਾਡੇ ਮਨ 'ਚ ਕਦੇ ਐਸਾ ਕੋਈ ਖਿਆਲ ਆਇਆ ਵੀ ਮੈਂ ਇਹ ਛੱਡ ਕੇ ਕੋਈ ਹੋਰ ਕੰਮ ਜਿਹੜਾ ਉਹ ਕਰ ਲਵਾਂ?
ਜੀ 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 ਨਹੀਂ, ਵਿਚਾਰ ਤਾਂ ਦੇਖੋ ਜੀ, ਕਾਰਜ ਕਿਰਤ ਜਿੱਥੇ ਵੀ ਕਰੋਗੇ ਉੱਥੇ ਔਕੜ ਤੇ ਆਣੀ ਹੈ, ਠੀਕ ਹੈ ਨਾ?
ਹੂੰ ਹੂੰ ਹੂੰ
ਪਰ ਕਈ ਵਾਰੀ ਹੋਇਆ ਇਸ ਤਰ੍ਹਾਂ, ਜਿਵੇਂ ਭਾਈ ਸਾਹਿਬ ਜੀ ਬਹੁਤ ਹੀ ਸੁੰਦਰ ਵਿਚਾਰ ਭਾਈ ਸਾਹਿਬ ਨੇ ਰੱਖਿਆ ਅੱਗੇ, ਤੇ ਕਈ ਵਾਰੀ ਹੋਇਆ ਵੀ ਇਦਾਂ ਹੀ ਹੈ ਕਿ ਭਾਈ ਹੁਣ ਇਹ ਛੱਡ ਕੇ ਨਾ ਕਿਸੇ ਹੋਰ ਪਾਸੇ ਲੱਗ ਜਾਈਏ, ਇਸ ਵਿੱਚ ਇੱਜ਼ਤ ਨਹੀਂ ਹੈਗੀ ਹੈ ਜਾਂ ਸਾਡੀ ਕੋਈ।
ਹੂੰ
ਫਿਰ ਅਸੀਂ ਫਿਰ ਮੈਂ ਸੋਚਿਆ ਕਿ ਅਸੀਂ ਬੰਦਿਆਂ ਕੋਲ ਇੱਜ਼ਤ ਥੋੜ੍ਹੀ ਕਰਾਉਣੀ ਹੈ।
ਹੂੰ
ਜੇ ਬੰਦਿਆਂ ਕੋਲ ਇੱਜ਼ਤ ਕਰਾਉਣੀ ਤਾਂ ਫਿਰ ਗੁਰੂ ਸਾਹਿਬ ਦਾ ਕੋਈ ਉਹ ਨਹੀਂ ਹੈਗਾ। ਤੇ ਅਸੀਂ ਹਮੇਸ਼ਾ ਹੀ ਇਹ ਰੱਖ ਕੇ ਚੱਲਣਾ ਹੈ ਕਿ ਦੇਖੋ, ਕੋਈ ਇੱਜ਼ਤ ਕਰੇ ਨਾ ਕਰੇ, ਕੋਈ ਸਾਨੂੰ ਪੁੱਛੇ ਨਾ ਪੁੱਛੇ, ਪਰ ਗੁਰੂ ਗ੍ਰੰਥ ਸਾਹਿਬ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਈ ਛਡਾਏ।
ਹੂੰ ਹੂੰ ਹੂੰ
ਬਸ ਇਹਨਾਂ ਜਿਹੜਾ ਸ਼ਬਦ ਹੈ ਨਾ, ਇਹ ਸ਼ਬਦ ਖਾਲੀ ਬੋਲਣ ਵਾਸਤੇ ਨਹੀਂ ਹੈਗੇ ਨੇ।
ਹੂੰ
ਇਹ ਸ਼ਬਦ ਨੂੰ ਜੇ ਅੰਦਰ ਅਸੀਂ ਮਨ ਵਿੱਚ ਧਾਰ ਲਈਏ ਨਾ, ਤੇ ਇਹ ਸ਼ਬਦ ਬਹੁਤ ਕੁਝ ਕਰ ਸਕਦਾ ਹੈ। ਬਾਣੀ ਵਿੱਚ ਇੰਨੀ ਸ਼ਕਤੀ ਹੈ, ਬਾਣੀ ਵਿੱਚ ਇੰਨੀ ਪਾਵਰ ਹੈ ਕਿ ਕਈ ਵਾਰ ਦੇਖੋ ਤੁਸੀਂ ਕਿੱਥੇ ਵੀ ਫਸ ਜਾਂਦੇ ਹੋ ਤੇ ਤੁਸੀਂ ਕਰਦੇ ਕੀ ਹੋ? ਸਾਡੇ ਵਿਚਾਰ ਵਿੱਚ ਇਹੀ ਆਉਂਦਾ ਹੈ, ਅਕਾਲ ਪੁਰਖ ਸਾਡੀ ਮਦਦ ਕਰੀ, ਸਾਡੀ ਹੈਲਪ ਕਰੀ।
ਹੂੰ
ਅਸੀਂ ਉਸ ਪਾਸੇ ਹੀ ਜਾਂਦੇ ਹਾਂ। ਉਸ ਪਾਸੇ ਕਿਉਂ ਜਾਂਦੇ ਹਾਂ? ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਨਹੀਂ ਜੀ, ਅਸੀਂ ਇਹ ਸਾਡਾ ਮਨ ਹਟ ਗਿਆ ਜੀ, ਦੂਜੇ ਪਾਸੇ ਫਿਰ ਅਕਾਲ ਪੁਰਖ ਨੂੰ ਯਾਦ ਕਰਦੇ ਹੋ।
ਅਸੀਂ ਫਿਰ ਤੋਂ ਜਿਹੜਾ ਸਾਡਾ ਮੁੱਖ ਮਕਸਦ ਆ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਨ ਦਾ, ਕਿ ਤੁਹਾਡੇ ਨਿੱਜੀ ਜੀਵਨ ਵਿੱਚ ਇਸ ਬਾਣੀ ਨੂੰ ਪੜ੍ਹਨ ਵਿਚਾਰਨ ਚ ਜੋ ਰੋਜ਼ੀ ਉਪਜੀਵਕਾ ਸਾਧਨ ਤੋਂ ਇੱਕ ਵੱਖਰੀ ਗੱਲ ਆ, ਉਹਦੀ ਆਪਣੀ ਥਾਂ ਇੱਕ ਮਹੱਤਤਾ, ਜ਼ਰੂਰਤ ਆ, ਲੋੜ ਆ।
ਹਾਂਜੀ ਹਾਂਜੀ ਜੀ।
ਪਰ ਜਿਹੜਾ ਸਾਡਾ ਮੁੱਖ ਮਕਸਦ ਹੈ ਇਸ ਪ੍ਰੋਗਰਾਮ ਦਾ, ਉਹ ਇਹ ਵੀ ਬਾਣੀ ਪੜ੍ਹਨ ਵਿਚਾਰਨ ਨਾਲ ਤੁਹਾਡੇ ਆਪਣੇ ਜੀਵਨ ਵਿੱਚ ਕਿਹੋ ਜਿਹੀ ਤਬਦੀਲੀ ਆਈ। ਜੇ ਤੁਸੀਂ ਇਹ ਰਾਹ ਨਾ ਅਪਣਾਇਆ ਹੁੰਦਾ, ਭਾਵ ਤੁਸੀਂ ਬਾਣੀ ਨਾਲ ਨਾ ਜੁੜੇ ਹੁੰਦੇ, ਤਾਂ ਫਿਰ ਤੁਹਾਡਾ ਸੁਭਾਅ ਕਿਹੋ ਜਿਹਾ ਸੀਗਾ ਜਾਂ ਕਿਹੋ ਜਿਹਾ ਹੋਣਾ ਸੀਗਾ, ਤੁਸੀਂ ਕਿਹੋ ਜਿਹੀ ਕਲਪਨਾ ਕਰਦੇ ਹੋ?
ਹੂੰ ਹੂੰ
ਥੋੜ੍ਹਾ ਇਸ ਬਾਰੇ ਤੁਸੀਂ ਜਿਹੜਾ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ।
ਇਹ ਵੀ ਬਹੁਤ ਬਹੁਤ ਇਹ ਵੀ ਬਹੁਤ ਸੁੰਦਰ ਵਿਚਾਰ ਹੈ ਆਪ ਜੀ ਦਾ, ਬਹੁਤ ਸੁੰਦਰ, ਕਿ ਬਾਣੀ ਪੜ੍ਹਨ ਤੋਂ ਪਹਿਲਾਂ ਜਿਹੜਾ ਸਾਡਾ ਸੁਭਾਅ ਸੀ ਨਾ, ਉਹ ਸਾਡੇ ਅੰਦਰ ਸੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਭਰਿਆ ਹੋਇਆ ਸੀ ਪੂਰਾ, ਇਹਨਾਂ ਦਾ ਪੂਰਾ ਜ਼ੋਰ ਸੀਗਾ।
ਜੀ। ਹਾਂ ਹਾਂ। ਹੂੰ। ਹਾਂ ਹਾਂ। ਜੀ।
ਤੇ ਸਤਿਗੁਰੂਆਂ ਦੀ ਬਾਣੀ ਨੂੰ ਅਸੀਂ ਪੜ੍ਹ ਕੇ ਸਤਿਗੁਰੂ ਨੇ ਸਭ ਤੋਂ ਪਹਿਲੇ ਸਾਡੇ ਅੰਦਰ ਸਤ ਸੰਤੋਖ ਵਿਚਾਰ ਪਾਇਆ।
ਹੂੰ ਹੂੰ।
ਫਿਰ ਸਤਿਗੁਰੂਆਂ ਨੇ ਇਹ ਵੀ ਬੜੀ ਕਿਰਪਾ ਹੈ ਸਤਿਗੁਰੂਆਂ ਦੀ ਕਿ ਗੁੱਸਾ ਮੰਨਣਾ ਹੰਢਾਏ। ਗੁੱਸਾ ਵੀ ਬਹੁਤ ਆਉਂਦਾ ਸੀ।
ਹੂੰ ਹੂੰ।
ਜਿਸ ਵਕਤ ਬਾਣੀ ਅਸੀਂ ਪੜ੍ਹਨੀ ਸ਼ੁਰੂ ਕੀਤੀ, ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ, ਗੁਰੂ ਰਾਮਦਾਸ ਨੇ ਸੀਸ ਤੇ ਰਹਿਮਤ ਭਰਿਆ ਹੱਥ ਰੱਖਿਆ, ਉਹ ਗੁੱਸਾ ਜਿਹੜਾ ਹੈ ਬਿਲਕੁਲ ਖਤਮ ਹੋ ਗਿਆ।
ਹੂੰ।
ਠੀਕ ਹੈ ਜੀ। ਤੇ ਹਾਂ, ਕਈ ਵਾਰ ਗੁੱਸਾ ਜਦੋਂ ਆ ਵੀ ਜਾਂਦਾ ਹੈ ਬੰਦੇ ਨੂੰ, ਫਿਰ ਵੀ ਗੁਰੂ ਸਾਹਿਬ ਬਚਾ ਲੈਂਦੇ ਨੇ। ਮਨ ਇੱਕਦਮ ਸ਼ਾਂਤ ਹੈ, ਕੋਈ ਕਿਸੇ ਚੀਜ਼ ਦੀ ਲਾਲਚ ਨਹੀਂ, ਕੋਈ ਕਿਸੇ ਚੀਜ਼ ਦੀ ਇਹ ਨਹੀਂ ਕਿ ਹਾਂ ਵੀ ਇਹ ਹੋਣਾ ਚਾਹੀਦਾ ਹੈ। ਪਰ ਬਾਣੀ ਪੜ੍ਹਨ ਦੇ ਨਾਲ ਸਭ ਤੋਂ ਮੈਨੂੰ ਇਹ ਹੋਇਆ ਕਿ ਜਿਹੜੀ ਪੰਜ ਜਿਹੜੀ ਜਿਹੜੇ ਇਹਨਾਂ ਦਾ ਪਹਿਰਾ ਹੈਗਾ ਨਾ, ਇਹ ਖਤਮ ਕੀਤਾ ਹੋਇਆ ਇਸ ਬਾਣੀ ਨੇ।
ਜੋ ਆਮਦ ਦੇ ਬੜੀ ਹੁੰਦੀ ਆ, ਫੂੰ ਫਾਂ ਹੁੰਦੀ ਆ ਵੀ ਜੇ ਕੋਈ ਮੈਂ ਲੋਕਾਂ ਨੂੰ ਦਿਖਾਵਾਂ ਜਾਂ ਲੋਕੀ ਮੇਰੀ ਵਾਹ ਵਾਹ ਕਰਨ ਕਿ
ਮੈਂ ਇਹ ਇਹੀ ਗੱਲ ਮੈਂ ਹੁਣ ਆਪ ਜੀ ਨੂੰ ਦੱਸਾਂ ਕਿ ਮੇਰੀ ਵਾਹ ਵਾਹ ਹੋਇਆ ਕਿ ਮੈਂ ਕਾਫੀ ਸਟੇਜ ਤੇ ਆਪਣੇ ਸਤਿਗੁਰੂਆਂ ਨੇ ਮੇਰੇ ਕੋਲ ਸੇਵਾ ਲਈ ਹੈ, ਤੇ ਮੈਂ ਮੇਰੇ ਕੋਲ ਨਾ ਕੋਈ ਲਾਈਵ ਬਣਾਉਂਦੇ ਤੇ ਮੈਂ ਉਹਨੂੰ ਮਨਾ ਕਰਦਾ, ਤੁਸੀਂ ਮੇਰੀ ਲਾਈਵ ਨਾ ਬਣਾਇਆ ਕਰੋ।
ਜੀ। ਹਾਂ। ਹਾਂ।
ਹੁਣ ਮੇਰੀ ਇਹੀ ਭਾਈ ਸਾਹਿਬ ਤੋਂ ਵਿਚਾਰ ਹੋਈ ਸੀ, ਮੈਂ ਕਿਹਾ ਭਾਈ ਸਾਹਿਬ ਤੁਸੀਂ ਮੇਰੀ ਵੀਡੀਓ ਨਾ ਬਣਾਓ, ਮੈਂ ਆਪਣੇ ਆਪ ਨੂੰ ਦਿਖਾਣਾ ਨਹੀਂ ਚਾਹੁੰਦਾ ਕਿ ਮੈਂ ਕੌਣ।
ਹੂੰ। ਹਾਂ, ਨਹੀਂ, ਇਹ ਤੇ ਦੇਖੋ, ਇਹ ਦਿਖਾਉਣ ਦੇ ਇਹਦਾ ਸਾਡਾ ਇਹ ਤੇ ਤੁਹਾਨੂੰ ਅਸੀਂ ਬੇਨਤੀ ਕੀਤੀ ਆ, ਇਸ ਦਾ ਮਕਸਦ ਜਿਹੜਾ ਹੈਗਾ ਉਹ ਹੈ ਵੀ ਆਮ ਲੋਕਾਂ ਤੱਕ ਇਹ ਸੁਣਿਆ ਜਾਵੇ ਕਿ ਬਾਣੀ ਅਸੀਂ ਕਿਉਂ ਪੜ੍ਹਨੀ ਆ, ਉਹ ਬਾਣੀ ਦਾ ਅਸਲ ਵਿੱਚ ਪੜ੍ਹਨ ਵਿਚਾਰਨ ਦਾ ਲਾਭ ਕੀ ਆ।
ਹਾਂਜੀ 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 ਜੀ। ਹਾਂ,
ਇਹ ਇਸੇ ਲਈ ਅਸੀਂ ਜਿਹੜਾ ਸ਼ੁਰੂ ਵਿੱਚ ਇਹ ਗੱਲ ਜਿਹੜੀ ਆ ਉਹ ਸਾਂਝੀ ਕੀਤੀ ਆਪਾਂ ਦਰਸ਼ਕਾਂ ਨਾਲ ਵੀ ਕਿ ਅਸੀਂ ਇਸ ਪ੍ਰੋਗਰਾਮ ਵਿੱਚ ਇਹ ਨਹੀਂ ਅਸੀਂ ਜਿਹੜਾ ਉਹ ਸਾਂਝ ਪਾਉਂਦੇ ਜਾਂ ਉਹਨੂੰ ਦਰਸਾਉਣ ਦੀ ਕੋਸ਼ਿਸ਼ ਕਰਦੇ ਜਾਂ ਜਿਹੜਾ ਉਹ ਆਪਣਾ ਲੋਕਾਂ ਤੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਕਿ ਮੈਨੂੰ ਆਰਥਿਕ ਲਾਭ ਕੀ ਹੋਇਆ ਜਾਂ ਹੋਰ ਕੀ ਮੈਨੂੰ ਹੋਇਆ।
ਬਾਣੀ ਪੜ੍ਹਨ ਦਾ ਲਾਭ। ਹੂੰ ਹਾਂਜੀ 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 ਹਾਂਜੀ
ਇਹਨਾਂ ਅਸੀਂ ਇਹਨਾਂ ਜਿਹੜੇ ਇਹਨਾਂ ਗੱਲਾਂ ਵੱਲ ਨਹੀਂ ਧਿਆਨ ਦਿੰਦੇ, ਨਾ ਹੀ ਅਸੀਂ ਇਹ ਆਪਣੇ ਜਿਹੜਾ ਸਾਡੇ ਮਹਿਮਾਨ ਹੁੰਦੇ ਉਹਨੂੰ ਪੁੱਛਦੇ ਹਾਂ।
ਹੂੰ ਹੂੰ
ਸੋ ਅਸੀਂ ਇਸੇ 'ਤੇ ਜ਼ੋਰ ਦਿੰਦੇ ਹਾਂ ਕਿ ਤੁਹਾਡੇ ਜੀਵਨ ਨੂੰ ਕੀ ਤਬਦੀਲੀ ਆਈ, ਤੁਹਾਡੇ ਜੋ ਮੇਰੇ ਤੇਰੇ ਸੀ, ਹੰਕਾਰ ਸੀ, ਜਾਂ ਤੁਸੀਂ ਪਹਿਲਾਂ ਬੰਦਾ ਵਿਤਕਰਾ ਕਰਦਾ ਕਿ ਮੇਰਾ ਆਪਣਾ ਇਹ ਬੇਗਾਨਾ, ਬਾਕੀ ਤੁਹਾਡੇ 'ਚ ਉਹ ਭਾਵ ਅੱਜ ਵੀ ਮੌਜੂਦ ਆ ਜਾਂ ਉਹਦੇ ਫਰਕ ਪਿਆ ਕੁਛ ਜਾਂ ਕੀ ਆ?
ਜੀ ਜੀ ਹਾਂਜੀ ਜੀ ਜੀ ਜੀ। ਨਹੀਂ, ਇਹ ਤਾਂ ਬਹੁਤ ਹੀ ਦੇਖੋ ਜੀ, ਇਹ ਤਾਂ ਫਰਕ ਬਹੁਤ ਪਿਆ। ਫਰਕ ਕੀ ਪਿਆ ਕਿ ਗੁਰੂ ਸਾਹਿਬ ਨੇ ਇਹ ਚੀਜ਼ਾਂ ਹਟਾਈ ਦਿੱਤੀਆਂ ਨੇ।
ਹੂੰ ਹੂੰ।
ਤੇ ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਇੱਕ ਬਹੁਤ ਜਿਹੜੀ ਵਧੀਆ ਗੱਲ ਆਪ ਜੀ ਨੂੰ ਦੱਸਣ ਜਾ ਰਹੇ ਹਾਂ ਕਿ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕਿਸ ਦੇ ਪਿੱਛੇ ਭੱਜਦਾ ਹੈ ਔਰ ਕਿਉਂ ਭੱਜਦਾ ਹੈ।
ਹੂੰ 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 ਹੂੰ
ਉਹ ਮਾਇਆ ਦੇ ਪਿੱਛੇ ਭੱਜਦਾ ਹੈ। ਦੂਜੀ ਗੱਲ ਇਹ ਭੱਜਦਾ ਹੈ ਕਿ ਮੈਂ ਆਪਣੇ ਪਰਿਵਾਰ ਲਈ ਕਰਾਂ, ਆਪਣੇ ਪਰਿਵਾਰ ਲਈ ਕਰਾਂ।
ਹੂੰ ਹੂੰ
ਇੱਕ ਪਾਸੇ ਸਤਿਗੁਰੂ ਜੀ ਬੇਨਤੀ ਕਰ, ਇੱਕ ਪਾਸੇ ਸਤਿਗੁਰੂ ਦਾ ਹੁਕਮ ਹੈ, ਨਾਨਕ ਚਿੰਤਾ ਮਤ ਕਰੋ।
ਹੂੰ
ਤੇ ਤੁਸੀਂ ਸਭ ਕੁਝ ਆਪਣਾ ਸਤਿਗੁਰੂ ਦੇ ਅੱਗੇ ਅਰਪਣ ਕਰ ਦਿਓ,
ਹੂੰ ਹੂੰ
ਸਭ ਸਭ ਕੁਝ ਆਪਣਾ ਸਤਿਗੁਰੂ ਦੇ ਅਰਪਣ ਕਰ ਦਿਓ, ਫਿਰ ਕਹੋ ਨਾਨਕ ਚਿੰਤਾ ਮਤ ਕਹੋ। ਫਿਰ ਤਾਂ ਤੁਸੀਂ ਬਾਣੀ ਸਮਝੋ ਤੁਹਾਨੂੰ ਚੇਤੇ ਆ ਗਈ ਹੈ, ਤੁਹਾਡੇ ਹਿਰਦੇ ਰੂਪ ਵਿੱਚ ਵਸ ਗਈ ਹੈ ਭਾਂਡੇ 'ਚ।
ਹੂੰ
ਫਿਰ ਤੁਹਾਨੂੰ ਭੱਜਣ ਦੀ ਲੋੜ ਨਹੀਂ, ਫਿਰ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਬਈ ਮੇਰੇ ਬੱਚੇ ਅੱਜੇ ਐਜੂਕੇਸ਼ਨ, ਉਸ ਨਾਨਕ ਨੇ ਕਰਨਾ ਹੈ ਜੋ ਕਰਨਾ ਹੈ, ਉਸ ਦੇ ਅੱਗੇ ਰੱਖ ਦਿਓ ਸਾਰੀ ਗੱਲਾਂ।
ਹੂੰ ਹੂੰ
ਫਿਰ ਇਹ ਜਿਹੜੀ ਭੱਜ ਦੌੜ ਹੈ, ਇਹ ਜਿਹੜੀ ਅੰਦਰ ਮਨ ਦੀ ਤ੍ਰਿਸ਼ਨਾ ਹੈ, ਇਹ ਵੀ ਖਤਮ ਹੋ ਜਾਂਦੀ ਹੈ। ਤੇ ਹਰ ਕੋਈ ਇਨਸਾਨ ਚਾਹੁੰਦਾ ਹੈ ਕਿ ਮੇਰੇ ਬੱਚੇ ਜੀ ਲਾਇਕ ਹੋਣ, ਮੇਰੇ ਬੱਚੇ। ਤੁਸੀਂ ਤੁਹਾਡਾ ਕੀ ਹੈ ਸੰਸਾਰ ਵਿੱਚ? ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ।
ਹੂੰ ਜੀ।
ਸੰਸਾਰ ਦੇ ਵਿੱਚ ਸਭ ਦੀ ਵਾਰੀ ਆਣੀ ਹੈ, ਵਾਰੀ ਆਪੋ ਆਪਣੀ। ਤੇ ਅਸੀਂ ਕੌਣ ਹੁੰਦੇ ਆ ਕਿ ਮੈਂ ਉਸ ਬੱਚੇ ਨੂੰ ਕਰ ਦਾਂਗਾ? ਕਈ ਵਾਰ ਹੁੰਦਾ ਹੈ ਕਿ ਮੈਨੂੰ ਇਸ ਦੀ ਲੋੜ ਨਹੀਂ ਹੈ, ਮੈਨੂੰ ਇਸ ਚੀਜ਼ ਦੀ ਲੋੜ ਨਹੀਂ ਹੈ, ਪਰ ਸਤਿਗੁਰ ਦੇ ਭਾਣੇ ਦੇ ਅੱਗੇ ਚੱਲੀਏ ਤੇ ਸਤਿਗੁਰ ਕਹਿੰਦੇ ਨੇ ਕਭੀ ਖੀਰ ਖਾਂਡ ਘਿਓ ਨਾ ਪਾਵੇ, ਕਭੀ ਕਰ ਘਰ ਘਰ ਟੂਕ ਮੰਗਾਵੇ।
ਹਾਂ ਹਾਂ ਹੂੰ
ਕਹਿੰਦਾ ਵਕਤ ਉਹ ਜਿਹਾ ਵੀ ਆ ਸਕਦਾ ਹੈ ਕਿ ਉਹ ਕਿਨਕੇ ਦਾ ਵੀ ਸਹਾਰਾ ਲੈਣਾ ਪੈ ਸਕਦਾ ਹੈ।
ਹੂੰ ਹੂੰ
ਤੇ ਇਸ ਕਰਕੇ ਸਤਿਗੁਰ ਦੇ ਅੱਗੇ ਆਪਣਾ ਸੀਸ ਭੇਟ ਦਿਓ।
ਹੂੰ
ਬਾਣੀ ਵਿੱਚ ਇਤਨੀ ਸ਼ਕਤੀ ਹੈ ਕਿ ਤੁਸੀਂ ਅਗਰ ਚਾਹੋ ਉਹਨਾਂ ਤੇ ਸਭ ਕੁਝ ਉਹ ਕਰਾ, ਜਿਸ ਦੇ ਪਿੱਛੇ ਅਸੀਂ ਭੱਜ ਰਹੇ ਹਾਂ ਉਹ ਤੁਹਾਡੇ ਪਿੱਛੇ ਲੱਗਣਾ ਸ਼ੁਰੂ ਹੋ ਜਾਣਗੇ।
ਹੂੰ
ਬਸ ਤੁਸੀਂ ਇੰਨਾ ਕਰੋ ਕਿ ਵੱਧ ਤੋਂ ਵੱਧ ਬਾਣੀ ਪੜ੍ਹੋ ਔਰ ਆਪਣੇ ਬੱਚਿਆਂ ਨੂੰ ਬਾਣੀ ਸਿਖਾਓ, ਪੰਜਾਬੀ ਮਾਂ ਬੋਲੀ ਨਾਲ ਜੋੜੋ। ਮੈਂ ਭਾਈ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਭਾਈ ਸਾਹਿਬ ਜੀ ਨੇ ਮੈਨੂੰ ਹੁਕਮ ਕੀਤਾ ਸੀ ਕਿ ਗਿਆਨੀ ਜੀ ਤੁਸੀਂ ਇੱਕ ਵਾਰੀ, ਮੈਂ ਭਾਈ ਸਾਹਿਬ ਜੀ ਨੇ ਮੈਂ ਕਿਸੇ ਅੱਗੇ ਸ਼ੋਅ ਨਹੀਂ ਹੋਣਾ ਚਾਹੁੰਦਾ, ਨਾ ਮੈਂ ਕਦੇ ਹੋਇਆ।
ਹੂੰ।
ਤੇ
ਨਹੀਂ, ਚੂੰਕਿ ਅਸਲ 'ਚ ਮੈਂ ਚੂੰਕਿ ਭਾਵੇਂ ਬਹੁਤ ਸਮਾਂ ਨਹੀਂ ਹੋਇਆ, ਤੁਹਾਨੂੰ ਜਾਣਨ ਦਾ ਮੌਕਾ ਨਹੀਂ ਮਿਲਿਆ, ਆਪਾਂ ਪਹਿਲੀ ਵਾਰ ਮਿਲੇ ਹਾਂ, ਪਰ ਜੋ ਕੁਝ ਮੈਂ ਦੇਖਿਆ ਕਿ ਤੁਹਾਡੇ ਦਾ ਜਿਹੜਾ ਸਬਰ ਸੰਤੋਖ ਆ, ਉਹ ਜਿਹੜੀ ਆਪਣੀ ਸ਼੍ਰੇਣੀ ਵਿੱਚ ਬਹੁਤ ਘੱਟ ਆ।
ਹਾਂਜੀ ਹਾਂਜੀ ਜੀ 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 ਜੀ
ਮੈਂ ਦੇਖ ਰਿਹਾ ਤੁਸੀਂ ਆਏ ਹੋ, ਭਾਵੇਂ ਐਜ਼ ਏ ਵਿਜ਼ਟਰ ਆਏ ਹੋ, ਕੋਈ ਕੰਮ ਕਾਜ ਵੀ ਨਹੀਂ, ਤੁਸੀਂ ਫ੍ਰੀ ਜਿਹੜੀ ਆ ਵਲੰਟੀਅਰ ਸੇਵਾ ਕਰਦੇ ਹੋ।
ਜੀ ਹਾਂਜੀ ਜੀ ਜੀ
ਅਤੇ ਪਰ ਮੈਂ ਦੇਖਿਆ ਕਿ ਮੈਂ ਨੇੜੇ ਦੇਖਿਆ ਕਿ ਤੁਸੀਂ ਇਹ ਆਸ ਵੀ ਨਹੀਂ ਰੱਖਦੇ ਕਿ ਮੈਨੂੰ ਕੋਈ ਦੇ ਕੇ ਜਾਵੇ, ਮੈਂ ਜੇ ਕੋਈ ਦੇ ਗਿਆ ਨਾ ਦੇ ਗਿਆ, ਮੈਂ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ ਸਹੀ ਗੱਲ। ਜੀ ਜੀ ਜੀ
ਇਸੇ ਲਈ ਮੈਂ ਚਾਹਿਆ ਕਿ ਤੁਸੀਂ ਤੁਹਾਡੇ ਵਰਗੇ ਜਿਹੜੇ ਸੱਜਣ ਆ ਕਿ ਜਿਨ੍ਹਾਂ ਦੇ ਕਥਨੀਆਂ ਦੇ ਕਰਨੀ ਦੇ ਸੂਰਮੇ ਆ, ਅਤੇ ਉਹ ਜਿਹੜਾ ਉਹਨਾਂ ਤੋਂ ਜਿਹੜੇ ਸਾਡੇ ਦਰਸ਼ਕ ਜਿਹੜੇ ਆ ਉਹ ਜ਼ਰੂਰ ਲਾਭ ਉਠਾਉਣਗੇ, ਪ੍ਰੇਰਨਾ ਲੈਣਗੇ।
ਹਾਂਜੀ ਹਾਂਜੀ ਜੀ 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 ਜੀ
ਤਾਂ ਇਸੇ ਲਈ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਜ਼ਰੂਰ ਜਿਹੜਾ ਉਹ ਆਪਣਾ ਤੁਹਾਡਾ ਜੋ ਨਿੱਜੀ ਤਜਰਬਾ ਤੁਹਾਡਾ ਉਹ ਜ਼ਰੂਰ ਸਾਂਝਾ ਕਰੋ ਤਾਂ ਕਿ ਜਿਹੜਾ ਹੋਰ ਵੀ ਲਾਭ ਉਠਾ ਸਕਣ।
ਹਾਂਜੀ ਹਾਂਜੀ ਬਸ ਜੀ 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 ਦੇਖੋ ਜੀ, ਹਾਂ, ਮੈਂ ਬਸ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਸਤਿਗੁਰੂ ਜੀ, ਦੇਖੋ ਮੇਰੇ ਪਿਤਾ ਜੀ ਨੇ ਮੈਨੂੰ ਇੱਕ ਗੱਲ ਮੈਨੂੰ ਕਹੀ ਸੀ, ਉਹ ਮੈਨੂੰ ਹਾਲੇ ਤੱਕ ਗੱਲ ਚੇਤੇ ਰਹਿੰਦੀ ਹੈ।
ਹੂੰ ਹੂੰ
ਮੈਂ ਆਪਣੇ ਬੱਚਿਆਂ ਨੂੰ ਵੀ ਇਹੀ ਗੱਲ ਕਹਿੰਦਾ ਮੈਂ ਕਹਿੰਦਾ, ਮੇਰੇ ਪਿਤਾ ਜੀ ਮੈਨੂੰ ਕਹਿੰਦੇ ਸੀ, ਬੇਟਾ, ਜਿਤਨੇ ਵੀ ਤੁਹਾਡੇ ਅੰਦਰ ਗੁਣ ਹੋਣਗੇ ਨਾ, ਉਹ ਘੱਟ ਹੈ, ਜਿਤਨੇ ਗੁਣ ਜ਼ਿਆਦਾ ਹੋਣਗੇ ਉਹ ਕਿਤੇ ਵੀ ਕੰਮ ਆ ਸਕਦਾ ਹੈ।
ਹੂੰ ਹੂੰ। ਹੂੰ ਹੂੰ
ਫਿਰ ਸਤਿਗੁਰਾਂ ਦੀ ਕਿਰਪਾ ਨਾਲ ਇਹ ਗੁਣ ਮੈਨੂੰ ਸਤਿਗੁਰਾਂ ਨੇ ਬਖਸ਼ਿਆ ਹੈ ਕਿ ਮੈਂ ਕੋਈ ਵੀ ਰੋਗੀ, ਕਿਸੇ ਕਿਸਮ ਦਾ ਵੀ ਰੋਗੀ ਹੋਵੇ, ਸਰੀਰਕ ਰੋਗੀ, ਕਿਸੇ ਕਿਸਮ ਦਾ ਵੀ ਰੋਗੀ ਹੋਵੇ, ਜਿਹਨੂੰ ਸਰਵਾਈਕਲ ਹੈ, ਗੋਡੇ, ਲੱਕ, ਮਾਈਗ੍ਰੇਨ, ਕੋਈ ਵੀ ਪ੍ਰੋਬਲਮ ਹੋਵੇ ਉਹਨਾਂ ਨੂੰ, ਮੈਂ ਕੋਈ ਐਸੀ ਦਵਾਈ ਨਹੀਂ ਦਿੰਦਾ, ਕੋਈ ਕੁਛ ਨਹੀਂ ਕਰਦਾ।
ਹੂੰ ਸਰੀਰਕ ਰੋਗੀ ਜੀ, ਹੂੰ
ਬਸ ਸਤਿਗੁਰੂ ਜੀ ਨੇ ਹੱਥਾਂ 'ਚ ਬਖਸ਼ਿਸ਼ ਦਿੱਤੀ ਹੈ, ਉਹਨਾਂ ਦੇ ਨਾਲ ਹੀ ਰੋਗ ਦੂਰ ਹੋ ਜਾਂਦੇ ਨੇ।
ਹੂੰ
ਪਰ ਜਿਹੜਾ ਰੋਗੀ ਠੀਕ ਹੋ ਜਾਂਦਾ ਹੈ, ਮੈਨੂੰ ਖੁਸ਼ੀ ਇੰਨੀ ਮਿਲਦੀ ਹੈ ਕਿ ਇਹਨੂੰ ਖੁਸ਼ੀ ਮਿਲੀ, ਮੇਰਾ ਪਰਮਾਤਮਾ ਹੋਰ ਮੈਨੂੰ ਖੁਸ਼ੀ ਦੇਵੇਗਾ।
ਹੂੰ।
ਮੈਂ ਮਾਇਆ ਦੇ ਕਦੇ ਅਧੀਨ ਨਹੀਂ ਹੋਇਆ, ਨਾ ਕਦੇ ਹੋਇਆ ਇਹ ਮੈਨੂੰ ਦੇ ਕੇ ਨਹੀਂ ਗਿਆ ਜੀ, ਨਹੀਂ ਨਹੀਂ ਜੀ। ਮੈਂ ਕਹਿੰਦਾ ਉਸ ਦੀ ਜਿਹੜੀ ਖੁਸ਼ੀ ਹੈ ਨਾ, ਉਸ ਦੀ ਖੁਸ਼ੀ ਦੇ ਨਾਲ ਕਿੰਨੀ ਦੁਆਵਾਂ ਨਿਕਲੀਆਂ ਹੋਣਗੀਆਂ, ਕਿਤਨੀਆਂ ਅਸੀਸਾਂ ਨਿਕਲੀਆਂ ਹੋਣਗੀਆਂ, ਉਹੀ ਮੈਨੂੰ ਅੱਗੇ ਕੰਮ ਆਉਣਗੀ, ਉਹੀ ਮੇਰੇ ਪਰਿਵਾਰ ਦੇ ਕੰਮ ਆਉਣਗੀ।
ਦੇਖੋ, ਮੈਂ ਤੁਹਾਡਾ ਇਹ ਗੁਣ ਦੇਖ ਕੇ ਹੀ ਤੁਹਾਡੇ ਸੁਭਾਅ ਵਿੱਚ ਜਿਹੜਾ, ਤੇ ਮੈਂ ਚਾਹਿਆ ਵੀ ਤੁਹਾਡੇ ਨਾਲ ਮੈਂ ਵਾਰਤਾਲਾਪ ਕਰਾਂ, ਤੁਹਾਡੇ ਜਿਹੜਾ ਨਿੱਜੀ ਤੁਹਾਡੀ ਜ਼ਿੰਦਗੀ ਆ ਇਹਨੂੰ ਹੋਰ ਕੁਰੇਦੀ ਇਹਦੇ ਕੋਈ ਨਿਕਲੂ ਤਾਂ ਕਿ ਸਾਡੇ ਵਰਗੇ ਵੀ ਲਾਭ ਉਠਾ ਸਕਣ।
ਹਾਂਜੀ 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 ਜੀ ਜੀ ਹਾਂਜੀ ਹਾਂਜੀ
ਅਦਰਵਾਇਜ਼ ਜਿਹੜੀ ਆ ਮੈਂ ਉਹ ਤੁਹਾਡੇ ਨਾਲ ਇੰਟਰਵਿਊ ਨਹੀਂ ਸੀ ਕਰਨੀ, ਵਾਰਤਾਲਾਪ ਨਹੀਂ ਸੀ ਕਰਨੀ ਸੀ, ਪਰ ਕਿਉਂਕਿ ਮੈਂ ਆਪ ਦੇਖਿਆ, ਇਸ ਕਰਕੇ ਮੈਂ ਮਹਿਸੂਸ ਕੀਤਾ ਕਿ ਨਹੀਂ, ਤੁਹਾਡੇ ਵਰਗੇ ਸੱਜਣ ਜਿਹੜੇ ਆ ਇਹ ਦੂਜਿਆਂ ਲਈ ਪ੍ਰੇਰਨਾ ਬਣ ਸਕਦੇ ਆ।
ਜੀ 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 ਹਾਂਜੀ ਹਾਂਜੀ ਜੀ ਜੀ
ਰਾਜਿੰਦਰ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਮਾਂ ਕੱਢਿਆ ਔਰ ਸਾਡੇ ਦਰਸ਼ਕਾਂ ਲਈ ਜਿਹੜੀ ਆ ਇਹ ਆਪਣੇ ਜੋ ਤੁਹਾਡਾ ਆਪਣਾ ਨਿੱਜੀ ਜੀਵਨ ਆ, ਜੋ ਤੁਸੀਂ ਬਾਣੀ ਰਾਹੀਂ ਕੋਈ ਸਿੱਖਿਆ, ਸਮਝਿਆ ਔਰ ਅਮਲੀ ਰੂਪ ਵਿੱਚ ਉਸ ਨੂੰ ਅਪਣਾਇਆ ਔਰ ਤੁਸੀਂ ਸਿੱਖ ਸੰਗਤਾਂ ਵਿੱਚ ਵਿਚਰਦੇ ਹੋਏ ਆ ਤੁਸੀਂ ਇਹ ਜਿਹੜੀ ਮਹਿਕ ਆ ਇਹਨੂੰ ਫੈਲਾ ਰਹੇ ਜੇ।
ਹਾਂਜੀ ਜੀ ਜੀ
ਸਾਡੀ ਅਰਦਾਸ ਆ ਕਿ ਤੁਹਾਨੂੰ ਮਾਲਕ ਇਸੇ ਤਰ੍ਹਾਂ ਇਹ ਦਾਤ ਬਖਸ਼ੇ ਸੇ ਤੁਸੀਂ ਦੇਸ਼ ਵਿਦੇਸ਼ ਵਿੱਚ ਜਿੱਥੇ ਵਿਚਰੋ ਤੁਸੀਂ ਸਿੱਖ ਸੰਗਤਾਂ ਦੀ ਸੇਵਾ ਇੱਦਾਂ ਕਰਦੇ ਰਹੋ।
ਚਲੋ ਹਾਂਜੀ,
ਬਹੁਤ ਬਹੁਤ ਤੁਹਾਡਾ ਧੰਨਵਾਦ।
ਬਸ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।